ਦੇਸ਼ ਭਰ ਦੇ ਵਿੱਚ ਕਰੋਨਾ ਵਾਇਰਸ ਦੇ ਮਾਮਲਿਆਂ ਵਿੱਚ ਮੁੜ ਵਾਧਾ ਦੇਖਣ ਨੂੰ ਮਿਲ ਰਿਹਾ ਹੈ, ਜਿਸ ਦੇ ਚੱਲਦਿਆਂ ਪੰਜਾਬ ਸਰਕਾਰ ਨੇ ਸਾਰੇ ਹਸਪਤਾਲਾਂ ਨੂੰ ਕਰੋਨਾ ਦੇ ਨਾਲ ਨਜਿੱਠਣ ਦੇ ਲਈ ਤਿਆਰ ਰਹਿਣ ਦੇ ਨਿਰਦੇਸ਼ ਜਾਰੀ ਕੀਤੇ ਨੇ। ਹਾਲਾਂਕਿ ਗੁਰਦਾਸਪੁਰ ਜ਼ਿਲ੍ਹੇ ਵਿੱਚ ਅਜੇ ਤੱਕ ਕਰੋਨਾ ਦਾ ਕੋਈ ਵੀ ਨਵਾਂ ਕੇਸ ਸਾਹਮਣੇ ਨਹੀਂ ਆਇਆ, ਫਿਰ ਵੀ ਸਿਹਤ ਵਿਭਾਗ ਪੂਰੀ ਤਰ੍ਹਾਂ ਨਾਲ ਚੁਕੰਨਾ ਹੈ। ਸਿਵਲ ਸਰਜਨ ਗੁਰਦਾਸਪੁਰ ਡਾਕਟਰ ਜਸਵਿੰਦਰ ਸਿੰਘ ਨੇ ਦੱਸਿਆ ਕਿ ਕਰੋਨਾ ਦੇ ਨਾਲ ਨਜਿੱਠਣ ਦੇ ਲਈ ਤਮਾਮ ਜ਼ਰੂਰੀ ਪ੍ਰਬੰਧ ਕਰ ਲਏ ਗਏ ਨੇ। ਉਹਨਾਂ ਕਿਹਾ ਕਿ ਸਿਵਲ ਹਸਪਤਾਲ ਵਿੱਚ ਕਾਫੀ ਜਗ੍ਹਾ ਉਪਲਬਧ ਹੈ, ਜਿਸ ਨੂੰ ਲੋੜ ਪੈਣ ਉੱਤੇ ਤੁਰੰਤ ਆਈਸੋਲੇਸ਼ਨ ਵਾਰਡ ਦੇ ਵਿੱਚ ਬਦਲਿਆ ਜਾ ਸਕਦਾ ਹੈ। ਇਸ ਤੋਂ ਇਲਾਵਾ ਕਰੋਨਾ ਨਾਲ ਸੰਬੰਧਿਤ ਜ਼ਰੂਰੀ ਪ੍ਰਬੰਧ ਅਤੇ ਸਾਜ਼ੋ ਸਮਾਨ ਵੀ ਤਿਆਰ ਕਰਕੇ ਰੱਖਿਆ ਹੋਇਆ ਹੈ। ਸਿਹਤ ਵਿਭਾਗ ਦੀ ਟੀਮ ਨੂੰ ਪੂਰੀ ਤਰ੍ਹਾਂ ਤਿਆਰ ਰਹਿਣ ਦੇ ਨਿਰਦੇਸ਼ ਦਿੱਤੇ ਗਏ ਨੇ। ਵਿਭਾਗ ਲਗਾਤਾਰ ਲੋਕਾਂ ਨੂੰ ਕਰੋਨਾ ਬਾਰੇ ਜਾਗਰੂਕ ਕਰ ਰਿਹਾ ਤਾਂ ਜੋ ਲੋਕ ਘਬਰਾਉਣ ਨਾ। ਲੋਕਾਂ ਨੂੰ ਕਰੋਨਾ ਨਾਲ ਸੰਬੰਧਿਤ ਸਾਵਧਾਨੀਆਂ ਜਿਵੇਂ ਕਿ ਮਾਸਕ ਪਹਿਨਣਾ, ਸਮਾਜਿਕ ਦੂਰੀ ਬਣਾ ਕੇ ਰੱਖਣਾ ਅਤੇ ਹੱਥਾਂ ਦੀ ਸਫਾਈ ਦਾ ਧਿਆਨ ਰੱਖਣਾ, ਇਸ ਸਭ ਬਾਰੇ ਜਾਣਕਾਰੀ ਦਿੱਤੀ ਜਾ ਰਹੀ ਹੈ। ਡਾਕਟਰ ਜਸਵਿੰਦਰ ਸਿੰਘ ਨੇ ਇਹ ਵੀ ਸਪਸ਼ਟ ਕੀਤਾ ਹੈ ਕਿ ਪੰਜਾਬ ਸਰਕਾਰ ਦੇ ਵੱਲੋਂ ਫਿਲਹਾਲ ਕਰੋਨਾ ਨਾਲ ਸੰਬੰਧਿਤ ਕੋਈ ਵੀ ਨਵੀਆਂ ਗਾਈਡਲਾਈਨਸ ਜਾਰੀ ਨਹੀਂ ਕੀਤੀਆਂ ਗਈਆਂ। ਸਿਹਤ ਵਿਭਾਗ ਦੀ ਇਹ ਚੌਕਸੀ ਯਕੀਨੀ ਬਣਾਏਗੀ ਕਿ ਜੇਕਰ ਗੁਰਦਾਸਪੁਰ ਵਿੱਚ ਕਰੋਨਾ ਦੇ ਮਾਮਲੇ ਸਾਹਮਣੇ ਆਉਂਦੇ ਨੇ ਤਾਂ ਉਹਨਾਂ ਨਾਲ ਪ੍ਰਭਾਵਸ਼ਾਲੀ ਢੰਗ ਨਾਲ ਨਜਿੱਠਿਆ ਜਾ ਸਕੇ।
ਸੁਣਨ ਚ ਆ ਰਿਹਾ ਵੀ ਕਿ ਕਰੋਨਾ ਦੇ ਕੇਸ ਜਿੱਦਾਂ ਫਿਰੋਜ਼ਪੁਰ ਵਗੈਰਾ ਆ ਗਏ ਆ, ਇੱਕ ਕੇਸ ਕਹਿੰਦੇ ਆ ਰਿਪੋਰਟਡ ਹੈ, ਪਰ ਸਾਡੇ ਜ਼ਿਲ੍ਹੇ ਦੇ ਵਿੱਚ ਹਜੇ ਤੱਕ ਕੋਈ ਇੱਦਾਂ ਦੀ ਕੋਈ ਗੱਲਬਾਤ ਨਹੀਂ ਹੈਗੀ। ਪਰ ਇਸ ਚੀਜ਼ ਨੂੰ ਲੈ ਕੇ ਵੀ ਅਸੀਂ ਬਿਲਕੁਲ ਤਿਆਰ ਹਾਂ ਜੀ। ਸਾਡੇ ਕੋਲ ਸਾਰੇ ਸਾਡੇ ਡਾਕਟਰ ਟ੍ਰੇਨਡ ਹੈਗੇ ਨੇ, ਸਾਰੇ ਲੈਬੋਰਟਰੀ ਟੈਕਨੀਸ਼ੀਅਨ ਸਾਡੇ ਕੋਲ ਪੂਰੇ ਹੈਗੇ ਆ ਤੇ ਵਾਰਡ ਦਾ ਵੀ ਸਾਡੇ ਕੋਲ ਪ੍ਰਬੰਧ ਹੈਗਾ। ਜੇ ਸਾਨੂੰ ਲੋੜ ਪਈ ਤਾਂ ਅਸੀਂ ਆਈਸੋਲੇਟ ਵਾਰਡ ਵੀ ਵਿਦਇਨ 1 ਔਰ 2 ਆਵਰਸ ਅਸੀਂ ਕ੍ਰੀਏਟ ਕਰ ਦਿਆਂਗੇ। ਸਾਡੇ ਕੋਲ ਐਨਫ ਸਪੇਸ ਹੈਗੀ ਹੈ ਸਾਡੇ ਸੀਐਚਸੀ ਦੇ ਵਿੱਚ। ਮੇਰੀ ਅਸੈਸਮੈਂਟ ਹੈਗੀ ਹੈ ਜਿਹਦੇ ਵਿੱਚ 30 ਬੈੱਡਡ ਸਾਡੀਆਂ ਸੀਐਚਸੀ ਨੇ, ਮੋਸਟਲੀ ਸਾਡੇ ਕੋਲੇ ਉੱਥੇ ਆਕੂਪੈਂਸੀ, ਜਿਹੜੀ ਬੈੱਡ ਆਕੂਪੈਂਸੀ 10 15 ਕੁ ਦੇ ਕਰੀਬ ਹੈਗੀ ਹੈ। ਤੇ ਸਾਡੇ ਹਸਪੀਟਲ ਦੇ ਵੀ ਸਾਡੇ ਕੋਲੇ ਅਸੀਂ ਡਾਕਟਰਸ ਨੂੰ, ਸਾਡੇ ਸਟਾਫ ਨੂੰ ਸੈਂਸਿਟਾਈਜ਼ ਕਰ ਦਿੱਤਾ ਹੈਗਾ ਤੇ ਐਪੀਡੈਮੀਓਲੋਜਿਸਟ ਨੂੰ ਵੀ ਅਸੀਂ ਸੈਂਸਿਟਾਈਜ਼ ਕਰ ਦਿੱਤਾ ਹੈਗਾ ਵੀ ਇਹਦੇ ਰਿਗਾਰਡਿੰਗ ਜੋ ਵੀ ਅਸੀਂ ਪ੍ਰਬੰਧ ਕਰਨੇ ਉਹ ਅਸੀਂ ਕਰ ਲਵਾਂਗੇ। ਜਿੱਥੋਂ ਤੱਕ ਮੈਂ ਵਾਰਡ ਦੀ ਗੱਲ ਕਰ ਰਿਹਾ, ਵਾਰਡ ਦਾ ਹਜੇ ਤੱਕ ਸਟਿਲ ਸਾਡੇ ਕੋਲ ਕੋਈ ਕੇਸ ਨਹੀਂ ਹੈਗਾ। ਇਸ ਕਰਕੇ ਅਸੀਂ ਚਾਹੁੰਦੇ ਨਹੀਂ ਹੈਗੇ ਵੀ ਉਹ ਸਾਡੇ ਬੈੱਡ ਐਗਜ਼ੌਸਟ ਹੋਣ ਵੀ, ਕਿਉਂਕਿ ਫਿਰ ਉਹ ਕਿਸੇ ਹੋਰ ਲਈ ਵੀ ਵਰਤੇ ਜਾਣੇ। ਇਸ ਕਰਕੇ ਪਰ ਅਸੀਂ ਰੈਡੀ ਹਾਂ, ਵਿਦਇਨ 1 ਔਰ 2 ਆਵਰ ਅਸੀਂ ਉਹਨੂੰ ਸੈਪਰੇਟ ਵਾਰਡ ਅਸੀਂ ਕ੍ਰੀਏਟ ਕਰ ਦਿਆਂਗੇ।
ਕੋਈ ਗਾਈਡਲਾਈਨ ਆਈ ਹੁਣ ਤੱਕ ਨਹੀਂ?
ਹਜੇ ਸਟਿਲ ਸਾਡੇ ਕੋਲ ਇਹਦੇ ਪ੍ਰਤੀ ਕੋਈ ਗਾਈਡਲਾਈਨ ਨਹੀਂ ਆਈ ਹੈਗੀ ਵੀ ਕੋਈ ਆਈਸੋਲੇਸ਼ਨ ਵਾਰਡ ਬਣਾਉਣਾ ਹੈਗਾ ਜਾਂ ਕੋਈ ਇੱਦਾਂ ਦੀ ਐਕਟੀਵਿਟੀ ਕਰਨੀ, ਪਰ ਅਸੀਂ ਐਕਟੀਵਿਟੀ ਜ਼ਰੂਰ ਕਰ ਰਹੇ ਹਾਂ। ਲੋਕਾਂ ਨੂੰ ਅਵੇਅਰਨੈਸ ਤੇ ਲਈ ਅਸੀਂ ਸਾਡੀਆਂ ਜਿਹੜੀਆਂ ਟੀਮਸ ਨੇ, ਮਾਸ ਮੀਡੀਆ ਡਿਪਾਰਟਮੈਂਟ ਆ ਸਾਡਾ, ਉਹਨਾਂ ਨੂੰ ਆਲਰੇਡੀ ਮੈਂ ਸੈਂਸਟਾਈਜ਼ ਕੀਤਾ ਹੈਗਾ ਵੀ ਕਰੋਨਾ ਦੇ ਬਾਰੇ ਜਾਗਰਤੀ ਹੈ ਜਿਹੜੀ, ਉਹਨਾਂ ਨੂੰ ਪ੍ਰੀਕਾਸ਼ਨ ਕਿੱਦਾਂ ਲੈਣੀਆਂ ਨੇ। ਕਰੋਨਾ ਦੇ ਵਿੱਚ ਪਬਲਿਕ ਵੀ ਸਾਡੀ ਪੂਰੀ ਅਵੇਅਰ ਹੈਗੀ ਹੈ, ਕਿਉਂਕਿ ਪਹਿਲਾਂ ਆਪਾਂ ਫੇਜ਼ ਹੰਢਾ ਚੁੱਕੇ ਹਾਂ ਤੇ ਸਾਨੂੰ ਪਤਾ ਹੈਗਾ ਵੀ ਉਹਦੇ ਕਿਵੇਂ ਪ੍ਰੀਕਾਸ਼ਨ ਰੱਖਣੀਆਂ ਨੇ, ਕੀ ਉਹਦੇ ਚ ਸਾਈਨ ਐਂਡ ਸਿੰਪਟਮ ਹੁੰਦੇ ਨੇ, ਜਿਸ ਤਰ੍ਹਾਂ ਖਾਂਸੀ, ਗਲਾ ਖਰਾਬ ਹੋਣਾ, ਜ਼ੁਕਾਮ ਹੋਣਾ, ਬੁਖਾਰ ਹੋਣਾ, ਇਸ ਤਰ੍ਹਾਂ ਦੀਆਂ ਮਤਲਬ ਉਹਦੇ ਸਾਈਨ ਐਂਡ ਸਿੰਪਟਮ ਹੁੰਦੇ ਨੇ ਤੇ ਉਹ ਆਲਰੇਡੀ ਪੀਪਲ ਪਹਿਲਾਂ ਹੀ ਅਵੇਅਰ ਹੈਗੇ ਨੇ, ਪਰ ਨਾਲ ਹੀ ਸਾਡੇ ਵੀ ਡਿਪਾਰਟਮੈਂਟ ਵਾਲੇ ਹੋਰ ਅਵੇਅਰ ਕਰਨ ਲੱਗੇ ਹੋਏ ਆ। ਤੇ ਉਹਨੂੰ ਬਚਾਓ ਦੇ ਵੀ ਆਪਾਂ ਨੂੰ ਪਤਾ ਹੀ ਹੈ ਵੀ ਆਪਾਂ ਸੈਨੀਟਾਈਜ਼ਰ ਯੂਜ਼ ਕਰੋ, ਮਾਸਕ ਯੂਜ਼ ਕਰੋ, ਹੈਂਡ ਨੂੰ ਵਾਰ-ਵਾਰ ਵਾਸ਼ ਕਰੋ ਤਾਂ ਕਿ ਉਹ ਇਨਫੈਕਸ਼ਨ ਇੱਕ ਕੰਟੈਕਟ ਟੂ ਕੰਟੈਕਟ ਨਾ ਸਪਰੈਡ ਹੋਵੇ, ਤੇ ਉਹਦੇ ਲਈ ਅਸੀਂ ਪੂਰੇ ਤਤਪਰ ਹਾਂ ਜੀ, ਕੋਈ ਇਹੋ ਜਿਹੀ ਗੱਲ ਨਹੀਂ।